ਹਰਜਿੰਦਰ ਸਿੰਘ ਧਾਮੀ ਨੇ ਐਸਜੀਪੀਸੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇੱਕ ਵੱਡਾ ਧਮਾਕਾ ਹੋਇਆ ਹੈ, ਪਰ ਇਸ ਅਸਤੀਫੇ ਵਾਲੇ ਧਮਾਕੇ ਦੀ ਆਵਾਜ਼ ਕਿੰਨੀ ਕੁ ਦੂਰ ਤੱਕ ਗਈ ਹੈ, ਅਸਤੀਫੇ ਦੇ ਪਿੱਛੇ ਦਾ ਪੂਰਾ ਚੈਪਟਰ ਕੀ ਹੈ, ਉਹ ਸਮਝਣਾ ਸਭ ਤੋਂ ਇੰਪੋਰਟੈਂਟ ਹੈ। ਧਾਮੀ ਦੇ ਅਸਤੀਫੇ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਅਸਤੀਫਾ ਦੇਣ ਵੇਲੇ ਉਹਨਾਂ ਨੇ ਨੈਤਿਕਤਾ ਨੂੰ ਆਧਾਰ ਬਣਾਇਆ ਹੈ। ਕੀ ਇਹ ਸਿਰਫ ਨੈਤਿਕਤਾ ਤੱਕ ਸੀਮਿਤ ਹੈ ਜਾਂ ਅਕਾਲੀ ਦਲ ਵਿੱਚ ਬਗਾਵਤ ਵਾਲਾ ਇੱਕ ਨਵਾਂ ਚੈਪਟਰ ਸ਼ੁਰੂ ਹੋ ਗਿਆ ਹੈ? ਕੀ ਹਰਜਿੰਦਰ ਸਿੰਘ ਧਾਮੀ ਉਸ ਫਹਿਰਿਸਤ ਦੇ ਵਿੱਚ ਸ਼ਾਮਿਲ ਹੋ ਜਾਣਗੇ ਜਿਸ 'ਚ ਫੈਸਲਿਆਂ ਦੀ ਖਿਲਾਫਤ ਵਾਲੇ ਆਗੂ ਪਹਿਲਾਂ ਹੀ ਖੜੇ ਨੇ? ਹਰਜਿੰਦਰ ਸਿੰਘ ਧਾਮੀ ਦੇ ਅਸਤੀਫਾ ਦੇਣ ਦੌਰਾਨ ਦੋ ਮੁੱਖ ਗੱਲਾਂ ਸਾਹਮਣੇ ਆਈਆਂ ਜੋ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਦੇ ਵਿੱਚ ਕਹੀਆਂ ਗਈਆਂ। ਪਹਿਲੀ ਗੱਲ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਿਹਾ, ਕਿਉਂਕਿ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜੋ ਟਿੱਪਣੀ ਕੀਤੀ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਤੋਂ ਬਾਅਦ, ਉਸ ਨੂੰ ਦੇਖਦਿਆਂ ਮੇਰੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਅਹੁਦਾ ਛੱਡ ਦੇਵਾਂ। ਦੂਸਰੀ ਗੱਲ ਜੋ ਉਹਨਾਂ ਨੇ ਕਹੀ, ਦਰਅਸਲ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਨੂੰ ਅਪੀਲ ਕੀਤੀ ਕਿ ਜੋ ਸੱਤ ਮੈਂਬਰੀ ਕਮੇਟੀ ਬਣਾਈ ਸੀ, ਮੈਨੂੰ ਉਸ ਦਾ ਮੁਖੀ ਨਿਯੁਕਤ ਕੀਤਾ ਸੀ, ਮੈਨੂੰ ਉਸ ਤੋਂ ਵੀ ਫਾਰਗ ਕਰ ਦਿਓ।